ਹੀ ਮਾਸੂਮੀਅਤ ਦੇ ਨਾਲ ਗੱਲ ਕਰ ਰਿਹਾ ਸੀ ਕਿ ਸਾਡੇ ਘਰ ਆਟਾ ਨਹੀਂ, ਇਸ ਕਰਕੇ ਮੈਂ ਸਕੂਲੇ ਭੁੱਖਾ ਹੀ ਆਇਆ ਹਾਂ। ਧੰਨਵਾਦ ਉਸ ਟੀਚਰ ਦਾ ਜਿਨੇ ਇਸ ਲੜਕੇ ਗਰੀਬ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾ ਦਿੱਤੀ ਅਤੇ ਉਹ ਕੁਝ ਹੀ ਘੰਟਿਆਂ ਦੇ ਵਿੱਚ ਵਾਇਰਲ ਹੋ ਗਈ। ਤੁਹਾਨੂੰ ਦੱਸ ਦਈਏ ਕਿ ਇਹ ਮੁੰਡਾ ਬਹੁਤ ਹੀ ਜ਼ਿਆਦਾ ਗਰੀਬ ਫੈਮਿਲੀ ਤੋਂ ਬਿਲੋਂਗ ਕਰਦਾ ਹੈ। ਪਰਿਵਾਰ ਇੰਨਾ ਜ਼ਿਆਦਾ ਗਰੀਬ ਹੈ ਕਿ ਜਿਨ੍ਹਾਂ ਦੇ ਘਰ ਆਟਾ ਹੀ ਮੁੱਕ ਗਿਆ ਸੀ ਅਤੇ ਇਹ ਬੱਚਾ ਭੁੱਖਾ ਭਾਣਾ ਹੀ ਕੱਲਾ ਪਾਣੀ ਪੀ ਕੇ ਸਕੂਲ ਆ ਜਾਂਦਾ ਹੈ। ਮਜ਼ਾਕ ਮਜ਼ਾਕ ਦੇ ਵਿੱਚ ਟੀਚਰ ਨੇ ਇਸ ਨੂੰ ਪੁੱਛਿਆ ਕਿ ਤੂੰ ਘਰੋਂ ਕੀ ਖਾ ਕੇ ਆਉਂਦਾ ਹੈ, ਪਰ ਇਸ ਬੱਚੇ ਦਾ ਜਵਾਬ ਸੀ ਕਿ ਸਾਡੇ ਘਰ ਦੇ ਵਿੱਚ ਆਟਾ ਹੀ ਹੈ ਨਹੀਂ, ਜੀ ਹਾਂ, ਇਸ ਕਰਕੇ ਹੀ ਮੈਂ ਭੁੱਖਾ ਸਕੂਲ ਆ ਗਿਆ ਹਾਂ। ਇਹ ਸੁਣ ਕੇ ਮਾਸਟਰ ਦੀਆਂ, ਟੀਚਰ ਦੀਆਂ ਵੀ ਅੱਖਾਂ ਭਰ ਆਉਂਦੀਆਂ ਨੇ ਅਤੇ ਮਾਸਟਰ ਵੱਲੋਂ ਇਸ ਬੱਚੇ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਦਿੱਤੀ ਜਾਂਦੀ ਹੈ। ਵੀਡੀਓ ਵਾਇਰਲ ਹੁੰਦਿਆਂ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਨੂੰ ਵੀ ਭਾਵੁਕ ਕਰਕੇ ਰੱਖ ਦਿੱਤਾ, ਜਿਸ ਕਾਰਨ ਇਸ ਗਰੀਬ ਲੜਕੇ ਦੇ ਘਰ ਬਹੁਤ ਹੀ ਜ਼ਿਆਦਾ ਆਰਥਿਕ ਅਤੇ ਰਾਸ਼ਨ ਦੀ ਸਹਾਇਤਾ ਪਹੁੰਚ ਰਹੀ ਹੈ ਅਤੇ ਉੱਥੇ ਹੀ ਇੱਕ ਮੁੰਡਾ ਨਵਾਂ ਜੋਨਡੀਅਰ ਲੈ ਕੇ ਸਿੱਧਾ ਹੀ ਇਸ ਨੂੰ ਘਰ ਮਿਲਣ ਆਉਂਦਾ ਹੈ, ਇਸ ਗਰੀਬ ਘਰ ਦੀ ਆਰਥਿਕ ਮਦਦ ਵੀ ਕਰਦਾ ਹੈ। ਸੋ ਦੋਸਤੋ, ਜੇਕਰ ਆਪਾਂ ਆਲੇ ਦੁਆਲੇ ਦੇਖੀਏ ਤਾਂ ਕਾਫੀ ਸਾਰੇ ਲੋਕ ਇਸੇ ਤਰ੍ਹਾਂ ਭੁੱਖੇ ਸੌਂਦੇ ਹਨ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਫੁੱਟਪਾਥ ਤੇ ਬੱਚੇ ਐਵੇਂ ਹੀ ਸੌਂਦੇ ਰਹਿੰਦੇ ਹਨ, ਪਰ ਇਸ ਬੱਚੇ ਦੀ ਵੀਡੀਓ ਵਾਇਰਲ ਹੋਈ ਤਾਂ ਆਪਾਂ ਸਭ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਇਹ ਬੱਚੇ ਦੇ ਘਰ ਆਟਾ ਨਹੀਂ। ਪਰ ਜੇਕਰ ਇਹ ਵੀਡੀਓ ਵਾਇਰਲ ਨਾ ਹੁੰਦੀ, ਮਾਸਟਰ ਇਸ ਬੱਚੇ ਦੀ ਵੀਡੀਓ ਵਾਇਰਲ ਨਾ ਕਰਦਾ, ਤਾਂ ਇਹ ਬੱਚਾ ਭੁੱਖਾ ਹੀ ਰਹਿੰਦਾ ਅਤੇ ਇਸ ਦੀ ਆਰਥਿਕ ਮਦਦ ਵੀ ਨਾ ਹੋ ਪਾਉਂਦੀ। ਸੋ ਆਪਾਂ ਕਹਿ ਲਈਏ ਕਿ ਮਾਸਟਰ ਹੀ ਰੱਬ ਦਾ ਰੂਪ ਹੈ, ਜਿਸ ਨੇ ਕਿ ਵੀਡੀਓ ਇਸ ਬੱਚੇ ਦੀ ਸੋਸ਼ਲ ਮੀਡੀਆ ਤੇ ਪਾਈ ਅਤੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਅੱਗ ਦੀ ਤਰ੍ਹਾਂ ਵਾਇਰਲ ਹੋ ਗਈ। ਵਾਇਰਲ ਇੰਨੀ ਜ਼ਿਆਦਾ ਹੋਈ ਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀ ਉਹਨਾਂ ਨੂੰ ਆਰਥਿਕ ਸਹਾਇਤਾ ਲਈ ਮਦਦ ਭੇਜਣ ਲੱਗ ਪਏ ਅਤੇ ਬਹੁਤ ਸਾਰੇ ਪੋਲੀਟੀਕਲ ਲੋਕ ਵੀ ਇਸ ਦੇ ਘਰ ਪਹੁੰਚੇ ਅਤੇ ਬੱਚੇ ਨੂੰ ਹੌਸਲਾ ਦਿੱਤਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਬੱਚੇ ਦੀ ਵੀਡੀਓ ਹੋਰ ਲੋਕ ਵੀ ਦੇਖ ਲੈਣ ਅਤੇ ਹੋਰਾਂ ਦੀ ਵੀ ਆਰਥਿਕ ਸਹਾਇਤਾ ਹੋ ਸਕੇ। ਸੋ ਦੋਸਤੋ, ਸਾਡਾ ਮੰਨਣਾ ਇਹ ਹੈ ਕਿ ਜੋ ਤੁਹਾਡੇ ਆਲੇ ਦੁਆਲੇ ਲੋਕ ਰਹਿੰਦੇ ਨੇ ਜੋ ਕਿ ਬਹੁਤ ਹੀ ਗਰੀਬ ਨੇ, ਉਹਨਾਂ ਦੀ ਥੋੜੀ ਬਹੁਤ ਹੀ ਰਾਸ਼ਨ ਪਾਣੀ ਦੀ ਮਦਦ ਦਸਵਾਂ ਦਸਾਂਧ ਕੱਢ ਕੇ ਕਰਿਆ ਕਰੋ ਤਾਂ ਜੋ ਕੋਈ ਵੀ ਆਪਣੇ ਘਰ ਦੇ ਵਿੱਚ ਭੁੱਖਾ ਨਾ ਸੋ ਸਕੇ। ਸੋ ਮਿਲਦੇ ਹਾਂ ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।